ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਸੋਹਣੀ ਰਹਿਣ ਵਾਲੀ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਧਿਆਨ ਨਾਲ ਜ਼ਰੂਰ ਦੇਖਿਓ। ਇਹ ਪਿਓਰ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ। ਇਹ ਪਿਓਰ ਪਸ਼ਮੀਨਾ ਹੈਂਡ ਪਲੱਸ ਕਲਮਕਾਰੀ ਪ੍ਰਿੰਟ ਦੇ ਵਿੱਚ ਸੂਟ ਆਏਗਾ। ਸਾਰਾ ਆਰੀ ਵਰਕ ਕੀਤਾ ਹੋਇਆ ਫੁੱਲ ਫਰੰਟ ਦੇ ਉੱਪਰ ਸ਼ਰਟ ਦੇ। ਇਹ ਵਾਲਾ ਸੂਟ ਤੁਹਾਨੂੰ ਪੰਤਾਲੀ ਸੌ ਰੁਪਿਆਂ ਦੇ ਵਿੱਚ ਪਏਗਾ। ਇਹ ਪਿਓਰ ਪਸ਼ਮੀਨਾ ਆ ਗਿਆ, ਸਪਨ ਦੇ ਵਿੱਚ ਪਸ਼ਮੀਨਾ ਰਹੂਗਾ। ਇਹ ਵਾਲਾ ਸ਼ਿਫੋਨ ਦਾ ਦੁਪੱਟਾ ਰਹੂਗਾ। ਸਤਾਰਾਂ ਸੌ ਪੰਤਾਲੀ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਮਿਲੇਗਾ। ਇਹ ਕਸ਼ਮੀਰੀ ਆਰੀ ਵਰਕ ਦੇ ਵਿੱਚ ਆ ਗਿਆ। ਵੂਲਨ ਪਸ਼ਮੀਨਾ ਦੀ ਸ਼ਰਟ ਹੈ। ਸ਼ਰਟ ਦੇ ਉੱਪਰ ਆਰੀ ਤੇ ਤਿੱਲਾ ਵਰਕ ਦੇ ਨਾਲ ਕੰਮ ਕੀਤਾ ਹੋਇਆ। ਪਸ਼ਮੀਨਾ ਦੀ ਬਾਟਮ ਰਹੂਗੀ ਸਿਰਫ ਤੇ ਸਿਰਫ ਬਾਈ ਸੌ ਰੁਪਿਆਂ ਦੇ ਵਿੱਚ। ਬਹੁਤ ਹੀ ਯੂਨੀਕ ਜੀ ਇਹ ਵਾਲੀ ਪੀਸ ਨੇ, ਬੜੇ ਸੋਹਣੇ ਲੱਗਦੇ ਆ ਇਹ ਵਾਲੇ ਸੂਟ। ਫੁੱਲ ਫਰੰਟ ਦੇ ਉੱਪਰ ਤੁਹਾਨੂੰ ਡਿਫਰੈਂਟ ਡਿਫਰੈਂਟ ਜਿਹੜੀ ਹੈਗੀ ਆ ਕਢਾਈ ਮਿਲੇਗੀ, ਆਰੀ ਪਲੱਸ ਤਿੱਲਾ ਵਰਕ ਇਹ ਸਾਰਾ ਮਿਲੇਗਾ ਤੁਹਾਨੂੰ। ਸ਼ਿਪਿੰਗ ਐਕਸਟਰਾ ਰਹੂਗੀ ਅੱਜ ਵਾਲੇ ਸਾਰੇ ਸੂਟਾਂ ਦੇ ਨਾਲ। ਇਹ ਪਿਓਰ ਪਸ਼ਮੀਨਾ ਦੇ ਵਿੱਚ ਆ ਗਿਆ। ਇਹ ਵੀ ਕਸ਼ਮੀਰੀ ਆਰੀ ਵਰਕ ਦੇ ਵਿੱਚ ਮਿਲੇਗਾ। ਸਾਰੇ ਬਰਡਸ ਵਾਲਾ ਮੋਟਿਵ ਆਏਗਾ ਤੇ ਇਸ ਤਰ੍ਹਾਂ ਇਹਦੇ ਉੱਪਰ ਸਾਰਾ ਆਰੀ ਵਰਕ ਕੀਤਾ ਹੋਇਆ। ਪਸ਼ਮੀਨਾ ਦੀ ਇਹਦੇ ਨਾਲ ਬਾਟਮ ਮਿਲੂਗੀ ਤੇ ਸਟਾਲ ਮਿਲੇਗਾ। ਸਟਾਲ ਦੇ ਦੋਨੋਂ ਸਾਈਡ ਤੇ ਦੇਖ ਲਓ ਆਰੀ ਵਰਕ ਮਿਲੇਗਾ। ਤਰਵੰਜਾ ਸੌ ਪਚਾਨਵੇਂ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਮਿਲੇਗਾ। ਕਿਸੇ ਵੀ ਸੂਟ ਦਾ ਆਰਡਰ ਕਰਨਾ, ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਸ਼ਿਮਰ ਦੇ ਵਿੱਚ ਸੂਟ ਆ ਗਿਆ। ਸ਼ਿਮਰ ਸਿਲਕ ਦੇ ਵਿੱਚ ਸੂਟ ਰਹੂਗਾ, ਸ਼ਰਟ ਰਹੂਗੀ, ਉਪਾੜਾ ਦੀ ਬਾਟਮ ਆਏਗੀ, ਸਕੈਲਪਿੰਗ ਵਾਲਾ ਦੁਪੱਟਾ ਮਿਲੇਗਾ। ਅਠੱਤੀ ਸੌ ਪਚਾਨਵੇਂ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਮਿਲੇਗਾ। ਇਸ ਤਰ੍ਹਾਂ ਦੇ ਬਣੇ ਹੋਏ ਸੂਟ ਲੱਗਣਗੇ। ਇਹ ਵੈਲਵਟ ਬਰਾਸੋ ਦੇ ਵਿੱਚ ਸੂਟ ਬਣੇਗਾ। ਸ਼ਰਟ ਵੈਲਵਟ ਬਰਾਸੋ 'ਚ ਰਹੇਗੀ, ਬਾਟਮ ਵੀ ਵੈਲਵਟ ਦੀ ਆਏਗੀ, ਡਿਜੀਟਲ ਪ੍ਰਿੰਟ ਰਹੂਗਾ ਤੇ ਦੁਪੱਟਾ ਵੀ ਵੈਲਵਟ ਦਾ ਰਹੇਗਾ ਇਹਦੇ ਨਾਲ, ਇਕੱਤੀ ਸੌ ਪਚਾਨਵੇਂ ਰੁਪਿਆਂ ਦੇ ਵਿੱਚ। ਇਹ ਵੈਲਵਟ ਦੇ ਵਿੱਚ ਸੂਟ ਆ ਗਿਆ, ਥ੍ਰੈਡ ਵਰਕ ਮਿਲੂਗਾ ਇੱਕੀ ਸੌ ਪਚਾਨਵੇਂ ਰੁਪਿਆਂ ਦੇ ਵਿੱਚ। ਇਹ ਟਿਸ਼ੂ ਸਿਲਕ ਦੇ ਵਿੱਚ ਆ ਗਿਆ, ਆਰੀ ਵਰਕ ਕੀਤਾ ਹੋਇਆ ਫੁੱਲ ਸ਼ਰਟ ਦੇ ਉੱਪਰ। ਦੁਪੱਟੇ ਦੇ ਉੱਪਰ ਵੀ ਤੁਹਾਨੂੰ ਆਰੀ ਵਰਕ ਮਿਲੇਗਾ, ਸਿਲਕ ਦੀ ਬਾਟਮ ਆਊਗੀ। ਸਤਵੰਜਾ ਸੌ ਪਚਾਨਵੇਂ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਪਏਗਾ। ਬਹੁਤ ਹੀ ਯੂਨੀਕ ਜਿਹੀਆਂ ਚੀਜ਼ਾਂ ਨੇ, ਹਟ ਕੇ ਬਾਜ਼ਾਰਾਂ ਦੇ ਵਿੱਚ ਆਮ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਬਹੁਤ ਹੀ ਸੋਹਣੇ ਸੂਟ ਲੱਗਦੇ ਆ ਇਹ ਸਾਰੇ। ਇਹ ਵੂਲਨ ਪਸ਼ਮੀਨਾ ਦੇ ਵਿੱਚ ਆ ਗਿਆ, ਕਸ਼ਮੀਰੀ ਵਰਕ ਰਹੂਗਾ, ਇਹਦੇ ਉੱਪਰ ਵੀ ਕਸ਼ਮੀਰੀ ਆਰੀ ਵਰਕ ਆਊਗਾ। ਫਾਈਨ ਕੁਆਲਿਟੀ ਹੈ ਇਹ, ਫੁੱਲ ਗਾਰੰਟੀ ਦੇ ਨਾਲ ਬਾਈ ਸੌ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੇਗਾ। ਇਹਦੇ ਨੈਕ ਦੇ ਉੱਪਰ ਇਸ ਤਰ੍ਹਾਂ ਐਮਬਰਾਇਡਰੀ ਆਏਗੀ ਤੇ ਸ਼ਰਟ ਦੇ ਫੁੱਲ ਫਰੰਟ ਦੇ ਉੱਪਰ ਤੁਹਾਨੂੰ ਛੋਟੀ ਛੋਟੀ ਬੂਟੀ ਮਿਲੇਗੀ। ਬਾਕੀ ਇਹਦੇ ਇਹ ਸਿਰਫ ਤੁਹਾਨੂੰ ਬਾਈ ਸੌ ਰੁਪਿਆਂ ਦੇ ਵਿੱਚ ਮਿਲੇਗਾ। ਪੂਰਾ ਸੂਟ ਬਾਈ ਸੌ ਰੁਪਿਆਂ ਦੇ ਵਿੱਚ ਮਿਲੇਗਾ ਵਿਦ ਸਟਾਲ।
ਇਹ ਪਿਓਰ ਟਿਸ਼ੂ ਸਿਲਕ ਦੇ ਵਿੱਚ ਆ ਗਿਆ ਸੂਟ। ਇਹਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਹੋਇਆ, ਜਰਦੋਜ਼ੀ, ਦਬਕਾ, ਪਰਲ ਤੇ ਸੀਕੁਐਂਸ ਦਾ ਕੰਮ ਮਿਲੇਗਾ। ਔਰਗੈਂਜਾ ਸਿਲਕ ਦਾ ਇਹਦੇ ਨਾਲ ਦੁਪੱਟਾ ਆ ਗਿਆ ਬਾਹਠ ਸੌ ਪੰਜਾਹ ਰੁਪਏ ਦੇ ਵਿੱਚ। ਹੈਂਡ ਵਰਕ ਤੇ ਗੋਟਾ ਲੇਸ ਦੇ ਨਾਲ ਦੁਪੱਟਾ ਆ ਗਿਆ। ਪਿਓਰ ਸਿਲਕ ਦੀ ਬਾਟਮ ਮਿਲੇਗੀ ਇਹਦੇ ਵਿੱਚ। ਇਹ ਵਾਲਾ ਸੂਟ ਵੀ ਪਿਓਰ ਸ਼ਿਮਰ ਦੇ ਵਿੱਚ ਆ ਗਿਆ, ਐਮਬ੍ਰਾਇਡਰੀ ਰਹੂਗੀ। ਸਿਰਫ ਛੱਤੀ ਸੌ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਮਿਲੇਗਾ। ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਸਕੈਲਪਿੰਗ ਮਿਲੇਗੀ। ਇਹ ਪਿਓਰ ਚਿਨੌਨ ਦੇ ਵਿੱਚ ਆ ਗਿਆ, ਐਮਬ੍ਰਾਇਡਰੀ ਮਿਲੂ ਨੈਕ ਦੇ ਉੱਪਰ, ਡਿਜੀਟਲ ਪ੍ਰਿੰਟ ਦੇ ਵਿੱਚ ਇਹਦਾ ਦੁਪੱਟਾ ਰਹੂਗਾ ਤੇ ਸ਼ੈਂਟੋਨ ਦੀ ਇਹਦੇ ਨਾਲ ਬਾਟਮ ਮਿਲੇਗੀ ਸਿਰਫ ਤੇ ਚੌਵੀ ਸੌ ਨੜਿੰਨਵੇਂ ਰੁਪਿਆਂ ਦੇ ਵਿੱਚ। Thank you ਜੀ।